ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਪੰਜਾਬ ਦੇ ਵਿੱਚ ਲੰਘੀ ਸ਼ਾਮ ਬਹੁਤ ਵੱਡੀ ਘਟਨਾ ਵਾਪਰਦੀ ਆ। ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਪਰ ਉਸ ਤੋਂ ਬਾਅਦ ਬੇਹੱਦ ਅਹਿਮ ਖਬਰ ਇਹ ਆ ਕਿ ਇਹ ਜਗਰਾਉਂ ਦੇ ਨਾਲ ਸੰਬੰਧਿਤ ਹੈ ਤੇ ਜਗਰਾਉਂ ਤੋਂ ਵਿਧਾਇਕ ਸਰਬਜੀਤ ਕੌਰ ਮਾਣੂਕੇ ਨੇ ਜਿਹੜੇ ਉਹਨਾਂ ਦੇ ਪਿੰਡ ਦਾ ਉਹਨਾਂ ਦਾ ਭਤੀਜਾ ਦੱਸਿਆ ਜਾ ਰਿਹਾ ਗਗਨਦੀਪ ਸਿੰਘ, ਜਿਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਅਪਡੇਟ ਆ ਚੁੱਕਿਆ। ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ, ਜਿਸ ਦੇ ਵਿੱਚ ਗਗਨਦੀਪ ਸਿੰਘ ਜਿਹੜਾ ਕਬੱਡੀ ਖਿਡਾਰੀ ਆ, ਉਸ ਦੇ ਕਤਲ ਮਾਮਲੇ ਦੇ ਵਿੱਚ ਇੱਕ ਮੁਲਜ਼ਮ ਗੁਰਦੀਪ ਸਿੰਘ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਇਸੇ ਹੀ ਪਿੰਡ ਦੇ ਇੱਕ ਗੁਰਸੇਵਕ ਸਿੰਘ ਮੋਟੂ ਨੂੰ ਜਿਹੜਾ ਬਾਹਰਲੇ ਜਿਹੜੇ ਕਈ ਜ਼ਿਲ੍ਹਿਆਂ ਤੋਂ ਜਿਸ ਨੇ ਨੌਜਵਾਨਾਂ ਨੂੰ ਬੁਲਾ ਕੇ ਫਾਇਰਿੰਗ ਕੀਤੀ ਸੀ, ਉਸ ਦੀ ਜਿਹੜੀ ਭਾਲ ਆ ਉਹ ਲਗਾਤਾਰ ਜਾਰੀ ਹੈ ਤੇ ਉਹ ਜਿਹੜੇ ਨੌਜਵਾਨ ਨੇ, ਮੁੰਡੇ ਨੇ, ਉਹਨਾਂ ਨੂੰ ਵੀ ਰਾਉਂਡ ਅਪ ਕੀਤਾ ਜਾ ਰਿਹਾ ਜਿਨ੍ਹਾਂ ਨੇ ਸਾਰੀ ਫਾਇਰਿੰਗ ਕੀਤੀ ਸੀ, ਘਟਨਾ ਨੂੰ ਅੰਜਾਮ ਦਿੱਤਾ ਸੀ। ਬਹੁਤ ਵੱਡੀ ਕਾਰਵਾਈ ਕੀਤੀ ਆ। ਪੰਜ ਨਾਮਜ਼ਦ ਜਿਹੜੇ ਸਮੇਤ ਨੇ, ਉਹਨਾਂ ਸਮੇਤ ਕੁੱਲ 12 ਮੁਲਜ਼ਮਾਂ ਦੇ ਉੱਪਰ ਮਾਮਲਾ ਦਰਜ ਕਰ ਲਿਆ ਗਿਆ ਸੀ। ਬੇਹੱਦ ਅਹਿਮ ਖਬਰ ਆ ਕਿ ਵੱਡੀ ਖਬਰ ਆ, ਜਦੋਂ ਕਤਲ ਹੁੰਦਾ ਤੇ ਉਸ ਤੋਂ ਬਾਅਦ ਜਿਹੜੇ ਹਮਲਾਵਰ ਨੇ ਇਸ ਗਗਨਦੀਪ ਸਿੰਘ ਦੇ ਜਿਹੜੇ ਘਰ ਦੇ ਦਰਵਾਜ਼ਿਆਂ ਦੇ ਅੱਗੇ ਇਹ ਲਲਕਾਰ ਕੇ ਜਾਂਦੇ ਨੇ ਕਿ ਤੁਹਾਡੇ ਪੁੱਤ ਦਾ ਕਤਲ ਕਰ ਦਿੱਤਾ ਗਿਆ, ਉੱਥੇ ਸੁੱਟਿਆ ਪਿਆ, ਜਾ ਕੇ ਚੁੱਕ ਲਿਓ। ਇਸ ਤਰੀਕੇ ਦੇ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਗਗਨਦੀਪ ਸਿੰਘ ਦੇ, ਮੀਡੀਆ ਦੇ ਨਾਲ ਬਿਆਨ ਸਾਂਝੇ ਕਰ ਰਹੇ ਸੀ। ਪਰ ਇਸ ਮਾਮਲੇ ਦੇ ਵਿੱਚ ਬੇਹੱਦ ਵੱਡੀ ਖਬਰ ਆ ਕਿ ਕੁਝ ਕੁ ਘੰਟਿਆਂ ਦੇ ਵਿੱਚ ਹੀ ਜਿਹੜਾ ਪੁਲਿਸ ਦੇ ਵੱਲੋਂ ਐਕਸ਼ਨ ਕੀਤਾ ਗਿਆ, ਇੱਕ ਮੁਲਜ਼ਮ ਗੁਰਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਗੁਰਸੇਵਕ ਸਿੰਘ ਨੂੰ ਜਿਹੜਾ ਮੋਟੂ ਨੂੰ ਭਾਲ ਜਾਰੀ ਹੈ ਤੇ ਹੋਰ ਅੱਗੇ ਜਿਹੜੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਬੇਹੱਦ ਅਹਿਮ ਖਬਰ ਇਹ ਆ ਕਿ ਇਹ ਸਰਬਜੀਤ ਕੌਰ ਮਾਣੂਕੇ ਨੇ ਜਿਹੜੇ ਵਿਧਾਇਕ ਉਹਨਾਂ ਦਾ ਭਤੀਜਾ ਦੱਸਿਆ ਜਾ ਰਿਹਾ। ਲਾਅ ਐਂਡ ਆਰਡਰ ਦੇ ਉੱਪਰ ਵੀ ਵੱਡੇ ਸਵਾਲ ਉੱਠੇ ਸੀ, ਉਹਨਾਂ ਦੇ ਵੱਲੋਂ ਵੀ ਸਖਤ ਦਿਸ਼ਾ ਨਿਰਦੇਸ਼ ਪੁਲਿਸ ਨੂੰ ਦਿੱਤੇ ਗਏ ਸੀ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਜਲਦ ਤੋਂ ਜਲਦ ਸਖਤ ਨਿਰਪੱਖ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਇਸ ਮਾਮਲੇ ਦੇ ਵਿੱਚ ਕੁਝ ਘੰਟਿਆਂ ਦੇ ਵਿੱਚ ਵੱਡਾ ਅਪਡੇਟ ਆ ਕਿ ਪੁਲਿਸ ਦੇ ਵੱਲੋਂ ਐਕਸ਼ਨ ਕੀਤਾ ਗਿਆ, ਜਿਸ ਦੇ ਵਿੱਚ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦੇ ਵੱਲੋਂ ਥਾਂ ਥਾਂ ਫਿਲਹਾਲ ਹੁਣ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ। ਪੰਜ ਨਾਮਜ਼ਦ ਵਿਅਕਤੀਆਂ ਸਮੇਤ ਕੁੱਲ 12 ਮੁਲਜ਼ਮਾਂ ਦੇ ਉੱਪਰ ਮਾਮਲਾ ਦਰਜ ਕਰ ਲਿਆ ਗਿਆ। ਸਾਬਕਾ ਕਬੱਡੀ ਖਿਡਾਰੀ ਗਗਨਦੀਪ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਵੱਡਾ ਅਪਡੇਟ ਆ ਚੁੱਕਿਆ ਹੈ।
ਸਾਡਾ ਪਾਪਾ ਡੈਡੀਆ, ਮੈਂ ਤਾਂ ਲੁੱਟੀ ਗਈ ਡੈਡੀਆ, ਮੈਂ ਰਾਣੀ ਸੀ ਉਹਦੇ ਸੱਸ, ਮੈਨੂੰ ਛੱਡ ਕੇ ਚਲਿਆ ਗਿਆ ਕੱਲੀ ਨੂੰ। ਮੈਨੂੰ ਕਹਿੰਦਾ ਹੁੰਦਾ ਸੀ ਤੂੰ ਬੱਚੇ, ਕੋਈ ਕਿੱਥੇ ਚਲਿਆ ਗਿਆ? ਡੈਡੀ ਮੈਨੂੰ ਛੱਡ ਕੇ ਚਲਿਆ ਗਿਆ, ਲਿਆ ਮੇਰੇ
ਪਿੰਡ ਦੇ ਮੁੰਡੇ ਨੇ ਗੋਲੀ
ਦੁਸ਼ਮਣਾਂ ਨੇ।
ਲੜਾਈ ਲੜੂਈ ਝਗੜਾ।
ਕੰਪਲੇਂਟ ਵੀ ਚੱਲਦੀ ਸੀ ਕੋਈ?
ਆਪਸ 'ਚ ਜਿਹਦੀ ਡੈਥ ਹੋਈ ਆ, ਇਹਦੀ ਉਮਰ ਤਕਰੀਬਨ 36 ਸਾਲ ਸੀਗੀ ਔਰ ਜਿਹੜਾ ਗੁਰਸੇਵਕ ਮੋਟੂ ਆ, ਜਿਹੜਾ ਅਕਿਊਜ਼ਡ ਹੈਗਾ ਆ, ਉਹ ਵੀ ਉਮਰ ਦਾ ਸੀਗਾ। ਇਹ ਆਪਸ ਦੇ ਵਿੱਚ ਹੀ ਇਹਨਾਂ ਦੀ ਸਵੇਰੇ ਲੜਾਈ ਹੋਈ ਆ ਔਰ ਇਹਨਾਂ ਨੇ ਉਸ ਲੜਾਈ ਤੋਂ ਬਾਅਦ ਇੱਕ ਦੂਜੇ ਨੇ ਆਪਦੇ ਸਾਥੀ ਬੁਲਾ ਲਏ। ਪੁਲਿਸ ਇਹਨਾਂ ਨੇ ਅੱਜ ਕੋਈ ਰਿਪੋਰਟ ਨਹੀਂ ਕੀਤਾ ਤੇ ਉੱਥੇ ਲੜਾਈ ਝਗੜਾ ਇਹਨਾਂ ਦਾ ਵੱਧ ਗਿਆ ਤੇ ਜਿਹੜਾ ਗੁਰਸੇਵਕ ਮੋਟੂ ਆ, ਇਹਨੇ ਨਾਲ ਦੇ ਡਿਸਟ੍ਰਿਕਟ ਤੋਂ ਵੀ ਤਿੰਨ ਚਾਰ ਮੁੰਡੇ ਬੁਲਾਏ ਹੋਏ ਸੀਗੇ ਔਰ ਉਹ ਫਾਇਰਿੰਗ ਕਰਕੇ ਇਹਦੀ ਡੈਥ ਹੋਈ ਆ ਲੜਕੇ ਦੀ, ਗਗਨ ਦੀ। ਬਾਈ ਨੇਮ ਪਰਚਾ ਅਸੀਂ ਦਰਜ ਕਰਤਾ ਹੈ ਔਰ ਇਹਦੇ ਵਿੱਚ ਜਿਹੜੇ ਉਹਨਾਂ ਨੇ ਬਾਈ ਨੇਮ ਲਿਖਾਏ ਸੀ, ਉਹਨਾਂ ਚੋਂ ਅਸੀਂ ਇੱਕ ਅਕਿਊਜ਼ਡ, ਉਹਦੀ ਅਰੈਸਟ ਵੀ ਹੋ ਗਈ ਹੈ ਤੇ ਬਾਕੀ ਵੀ ਅਸੀਂ ਬਹੁਤ ਛੇਤੀ ਫੜ ਲਾਂਗੇ।
ਕਿੰਨੇ ਫਾਇਰ ਹੋਏ ਜੀ ਇਹ?
ਤਕਰੀਬਨ ਹਲੇ ਮੈਂ ਕਲੀਅਰ ਤਾਂ ਨਹੀਂ ਕਰ ਸਕਦਾ, ਚਾਰ ਤੋਂ ਪੰਜ ਫਾਇਰ ਹੋਏ ਆ, ਪਰ ਜਿਹੜਾ ਇਹਨਾਂ ਦੀ ਵਜ੍ਹਾ ਰੰਜਿਸ਼ ਆ, ਉਹ ਆਪਸੀ ਦੁਸ਼ਮਣੀ ਆ ਪਿੰਡ ਦੀ, ਕਿਉਂਕਿ ਦੋਨੋਂ ਧਿਰਾਂ ਹੀ ਇੱਕੋ ਪਿੰਡ ਦੀਆਂ ਹੈਗੀਆਂ। ਤੇ ਪਲੱਸ ਗੁਰਸੇਵਕ ਮੋਟੂ ਜਿਹਨੇ ਜਿਹੜਾ ਮੇਨ ਅਕਿਊਜ਼ਡ ਹੈਗਾ ਹੈ, ਇਹਨੇ ਆਪਦੇ ਹੋਰ ਸਾਥੀ ਦੂਜੇ ਡਿਸਟ੍ਰਿਕਟ ਤੋਂ ਤਿੰਨ ਚਾਰ ਸਾਥੀ ਹੋਰ ਬੁਲਾ ਲਏ ਸੀ।
ਇਹ ਸਰ ਵਿੱਚ ਕਹਿ ਰਹੇ ਆਖਿਆ ਜਾ ਰਿਹਾ ਵੀ ਟਾਈਮ ਬੰਨ੍ਹ ਕੇ ਲੜਾਈ ਹੋ ਰਹੀ ਸੀਗੀ।
ਹਲੇ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹਨਾਂ ਨੇ ਜੇ ਬੰਦੇ ਆਪਸ 'ਚ ਬੁਲਾਏ ਆ, ਇੱਕੋ ਪਿੰਡ ਦੇ ਆ, ਤੇ ਬਾਕੀ ਸਾਰੀਆਂ ਚੀਜ਼ਾਂ ਅਸੀਂ ਵੈਰੀਫਾਈ ਕਰਾਂਗੇ। ਅੱਜ ਸਵੇਰੇ ਹੀ ਇਹਨਾਂ ਦਾ ਪਹਿਲਾਂ ਝਗੜਾ ਹੋਇਆ, ਉਸ ਤੋਂ ਬਾਅਦ ਫਿਰ ਸ਼ਾਮ ਨੂੰ ਫਿਰ ਇਹਨਾਂ ਦਾ ਦੁਬਾਰਾ ਇੱਥੇ ਇਹ ਝਗੜਾ ਹੁੰਦਾ ਜੀ।
ਕਿੰਨੇ ਬੰਦੇ ਅਰੈਸਟ ਹੋ ਗਏ ਸਰ?
ਜਿਹੜੇ ਇਹਨਾਂ ਨੇ ਬਾਈ ਨੇਮ FIR 'ਚ ਲਿਖਾਇਆ, ਉਹਨਾਂ ਚੋਂ ਅਸੀਂ ਇੱਕ ਬੰਦਾ ਅਰੈਸਟ ਕਰ ਲਿਆ, ਬਾਕੀ ਵੀ ਅਸੀਂ ਅਕਿਊਜ਼ਡ ਛੇਤੀ ਅਰੈਸਟ ਕਰ ਲਿਆ।